ਮੈਂ ਰੋਹਿਤ ਸ਼ਰਮਾ ਜੀ। ਇਹ ਟਰੱਕਾਂ ਵਾਲਿਆਂ ਨੇ ਜਿਹੜੀ ਹੜਤਾਲ ਕੀਤੀ ਭਾਜੀ, ਉਹਦੇ ਕਰਕੇ ਸਾਰਾ ਅਸਰ ਹੈ ਜੀ। 3-4 ਦਿਨਾਂ ਤੋਂ ਸਪਲਾਈ ਨਹੀਂ ਆ ਰਹੀ, ਪਿੱਛੋਂ ਦਿੱਤੀ ਬਿਲਕੁਲ ਬੰਦ ਹੈ। ਟਰਾਂਸਪੋਰਟਰਾਂ ਨੇ ਸਾਰੀ ਹੜਤਾਲ ਕੀਤੀ ਪਈ ਹੈ, ਉਹਦੇ ਕਰਕੇ ਪਰੇਸ਼ਾਨੀ ਆ ਰਹੀ। ਜਿੰਨਾ ਚਿਰ ਸਟਾਕ ਸੀਗੇ, ਓਨਾ ਚਿਰ ਸਾਰੇ ਪੰਪ ਵੇਚਦੇ ਰਹੇ ਜੀ। ਹੁਣ ਜਿਸ ਤਰ੍ਹਾਂ ਜਿਸ ਤਰ੍ਹਾਂ
ਕਿ ਲੋਕਾਂ ਨੂੰ ਇਸ ਦੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ।
ਬਿਲਕੁਲ, ਬਿਲਕੁਲ, ਹਾਂਜੀ ਭਾਜੀ, ਸਾਰੀ ਪਰੇਸ਼ਾਨੀ ਪਬਲਿਕ ਨੂੰ ਹੀ ਹੈ ਜੀ। ਜਿੰਨਾ ਚਿਰ ਸਟਾਕ ਹੈ ਪੰਪ ਤੇ, ਓਨਾ ਚਿਰ ਉਹ ਵੇਚੀ ਗਏ ਆ, ਜਿੰਨਾ ਚਿਰ ਹੁਣ ਖਤਮ ਹੈ ਤੇ ਉਹ ਸਾਰੀ ਪਰੇਸ਼ਾਨੀ ਪਬਲਿਕ ਦੇ ਉੱਤੇ ਹੈ ਜੀ। ਕਿਸੇ ਨੇ ਕੰਮ ਤੇ ਜਾਣਾ, ਕਿਸੇ ਨੇ ਸਕੂਲ ਕਾਲਜ ਜਾਣਾ, ਪਰੇਸ਼ਾਨ ਹੋ ਰਹੇ ਲੋਕੀ ਉਹਦੇ ਕਰਕੇ। ਸਰਕਾਰ ਨੂੰ ਇਹਦੇ ਬਾਰੇ ਜਲਦੀ ਸੋਚਣਾ ਚਾਹੀਦਾ ਕੁਛ।
ਕਿੰਨਾ ਚਿਰ ਰਹਿ ਸਕਦੀ ਹੜਤਾਲ?
ਕੁਛ ਪਤਾ ਨਹੀਂ ਭਾਜੀ, ਇਹ ਤੇ ਸਰਕਾਰ ਦੇ ਵੱਸ ਹੈ ਨਾ, ਇਹ ਸਰਕਾਰ ਨੂੰ ਕੁਛ ਹੱਲ ਕੱਢਣਾ ਚਾਹੀਦਾ ਇਹਦਾ ਜ਼ਰੂਰੀ, ਤਾਂ ਕਿ ਲੋਕਾਂ ਨੂੰ ਪਰੇਸ਼ਾਨੀ ਨਾ ਆਵੇ, ਸਕੂਲ ਪੜ੍ਹਨ ਵਾਲੇ ਬੱਚਿਆਂ ਨੂੰ ਨਾ ਆਵੇ, ਪਬਲਿਕ ਨੂੰ ਨਾ ਆਵੇ ਉਸ ਚੀਜ਼ ਦਾ।
ਲੱਗਦਾ ਕਿ ਜਿਹੜਾ ਇਹ ਫੈਸਲਾ ਲਿਆ ਸਰਕਾਰ ਨੇ, ਕਾਨੂੰਨ ਪਾਸ ਕੀਤਾ ਡਰਾਈਵਰਾਂ ਪ੍ਰਤੀ, ਉਹ ਸਹੀ ਹੈ ਜਾਂ ਗਲਤ?
ਹੁਣ ਇਹਦੇ ਬਾਰੇ ਤੇ ਕੀ ਕਹਿ ਸਕਦੇ ਹਾਂ ਭਾਜੀ, ਕਿਉਂਕਿ ਡਰਾਈਵਰ, ਹਾਂਜੀ, ਹਾਂ, ਡਰਾਈਵਰਾਂ ਵੱਲੋਂ ਤੇ ਇਹੀ ਹੈ ਨਾ ਜੀ ਕਿ ਕਾਨੂੰਨ ਸਹੀ ਨਹੀਂ ਹੈ। ਕਿਸੇ ਵੇਲੇ ਗਲਤੀ ਦੂਸਰੇ ਦੀ ਹੁੰਦੀ ਹੈ ਤੇ ਨਾਮ ਉਹਨਾਂ ਦਾ ਲੱਗ ਜਾਂਦਾ, ਕਹਿੰਦੇ ਕਿ ਅਸੀਂ ਕਿੱਧਰੋਂ ਫਿਰ ਉਹ ਜੁਰਮਾਨਾ ਭਰਾਂਗੇ ਜਾਂ ਸਜ਼ਾ ਕੱਟਾਂਗੇ, ਕਿਉਂਕਿ ਗਲਤੀ ਅਗਲਿਆਂ ਦੀ ਹੁੰਦੀ ਹੈ। ਕਈ ਵਾਰੀ ਆਪਾਂ ਦੇਖਦੇ ਹਾਂ ਹੁੱਲੜਬਾਜ਼ੀ ਕਰਦੇ, ਕਈ ਬੰਦੇ ਚੱਲਦੇ ਨੇ ਮੋਟਰਸਾਈਕਲਾਂ ਤੇ, ਕਾਰਾਂ ਤੇ, ਉਹ ਉਸ ਚੀਜ਼ ਕਰਕੇ ਉਹ ਕਰ ਰਹੇ ਕਿ ਸਾਡਾ ਇਹਦੇ ਵਿੱਚ ਕੀ ਕਸੂਰ ਹੋਏਗਾ।
ਤੁਹਾਡਾ ਸਟਾਫ ਹੈ, ਤੁਹਾਡੇ ਕੋਲ ਲੇਬਰ ਹੈ, ਤੁਸੀਂ ਕੰਮ ਕਰੋਗੇ ਫਿਰ ਹੀ ਉਹਨਾਂ ਨੂੰ ਤਨਖਾਹ ਦੋਗੇ। ਅਗਰ ਇਸ ਤਰ੍ਹਾਂ ਕੰਮ ਬੰਦ ਰਹੇਗਾ ਤਾਂ ਫਿਰ ਇਸ ਤਰ੍ਹਾਂ ਬਹੁਤ ਮੁਸ਼ਕਲ ਆ।
ਮੁਸ਼ਕਲ ਆਏਗੀ, ਬਿਲਕੁਲ ਪਰੇਸ਼ਾਨੀ ਆਏਗੀ ਭਾਜੀ, ਬਿਲਕੁਲ ਪਰੇਸ਼ਾਨੀ ਆਏਗੀ ਜੀ। ਉਸੇ ਤਰ੍ਹਾਂ ਬਿਨਾਂ ਕੰਮਕਾਰ ਤੋਂ ਕਿਸ ਤਰ੍ਹਾਂ ਇਹਨਾਂ ਦੀਆਂ ਤਨਖਾਹਾਂ ਵੀ ਦੇਵਾਂਗੇ, ਇਹਨਾਂ ਦੇ ਘਰ ਕਿਸ ਤਰ੍ਹਾਂ ਚੱਲਣਗੇ ਮਾੜੇ ਬੰਦੇ ਦੇ?
ਕੀ ਅਪੀਲ ਕਰਨਾ ਚਾਹੋਗੇ?
ਅਪੀਲ ਇਹੀ ਸਰਕਾਰ ਅੱਗੇ ਹੈ ਜੀ ਕਿ ਜਲਦੀ ਇਹਦਾ ਸਮੱਸਿਆ ਦਾ ਹੱਲ ਕੀਤਾ ਜਾਵੇ ਤਾਂ ਕਿ ਰੂਟੀਨ ਨਾਲ ਪਬਲਿਕ ਆਪਣੀ ਫੇਰ ਕੰਮਾਂ ਕਾਰਾਂ ਤੇ ਜਾ ਸਕੇ, ਪਰੇਸ਼ਾਨੀ ਵੱਲ ਨਾ ਜਾਵੇ।
ਹਾਂ, ਤਾਂ ਆ ਰਜਿੰਦਰ ਕੁਮਾਰ। ਵੀ ਆਪਾਂ ਪਰੇਸ਼ਾਨ ਹੈ ਵੀ ਸਾਨੂੰ ਤੇਲ ਨਹੀਂ ਮਿਲਦਾ ਪਿਆ। ਤੇ ਕਾਰਨ ਇਹ ਆ ਵੀ ਟਰੱਕਾਂ ਵਾਲਿਆਂ ਨੇ ਹੜਤਾਲ ਕੀਤੀ ਇਹਨਾਂ ਨੇ, ਤੇ ਉਹ ਚਾਹੁੰਦੇ ਆ ਵੀ ਇਹਨਾਂ ਨੂੰ ਤੇਲ ਨਾ ਮਿਲੇ। ਉਹ ਕਹਿੰਦੇ ਆ ਵੀ 2 ਦਿਨ ਹੜਤਾਲ ਆ, ਇਹ ਹੁਣ ਕਹਿ ਰਹੇ 3 ਦਿਨ ਹੜਤਾਲ ਰਹਿਣੀ ਆ। ਬਹੁਤ ਜ਼ਿਆਦਾ ਹੋ ਸਕਦੀ ਭਾਜੀ, ਹੱਦ ਤੋਂ ਵੀ ਜ਼ਿਆਦਾ। ਕੰਮਾਂ ਕਾਰਾਂ ਤੋਂ ਵੀ ਭਾਜੀ ਲੋਕਾਂ ਨੇ ਬਹਿ ਜਾਣਾ ਜੇ, ਕਈਆਂ ਦੀਆਂ ਗੱਡੀਆਂ ਖੜੀਆਂ ਘਰ ਖਰਾਬ ਹੀ ਹੋਣੀਆਂ ਜੇ। ਦੇਖੋ ਹੁਣ ਤੁਸੀਂ ਆਪ ਦੇਖੋ ਨਾ ਭਾਜੀ, ਤੇ ਨੁਕਸਾਨ ਹੀ ਹੈਗਾ ਅਗਲਿਆਂ ਦਾ ਵੀ। ਕਾਰੋਬਾਰ ਵਾਲੇ ਸਾਰੇ ਘਰ ਬਹਿ ਜਾਣਗੇ ਭਾਜੀ, ਹੋਰ ਕੀ, ਕਿੱਥੇ ਜਾਣਗੇ ਜੇ? ਉਹ ਹੀ ਹੋਣਾ ਜੇ ਭਾਜੀ। ਜੀ, ਸਹੀ ਗੱਲ ਜੇ। ਆਹੀ ਹੁਣ ਉਹਨਾਂ ਨੂੰ ਕੀ ਕਹਿਣਾ, ਬਸ ਇਹੀ ਕਹਿਣਾ ਵੀ ਸਾਨੂੰ ਪੈਟਰੋਲ ਮਿਲਣਾ ਚਾਹੀਦਾ ਬਸ।
ਡਰਾਈਵਰਾਂ ਤੇ ਕਾਨੂੰਨ ਲਾਗੂ?
ਉਹਨਾਂ ਤੇ ਉਹ ਹੋਣਾ ਚਾਹੀਦਾ, ਉਹਨਾਂ ਤੇ ਕਾਨੂੰਨ ਕਰਨ ਉਹਨਾਂ ਤੇ।
ਜੋ ਲਾਗੂ ਕੀਤਾ ਉਹ ਸਹੀ ਹੈ?
ਸਹੀ ਹੈ ਤਾਂ ਹੁਣ ਅਸੀਂ ਕੀ ਕਹਿ ਸਕਦੇ ਹਾਂ, ਸਹੀ ਹੈ ਕਿ ਗਲਤ ਹੈਗੀ ਉਹ, ਇਹ ਤਾਂ ਉਹਨਾਂ ਨੂੰ ਪਤਾ ਹੋਏਗਾ।
ਵੱਡੀ ਤੋਂ ਵੱਡੀ ਸਮੱਸਿਆ ਦਾ 100% ਸਮਾਧਾਨ ਕਰਵਾਓ। ਆਪਣੇ ਮਨ ਚਾਹੇ ਪ੍ਰੇਮੀ ਪ੍ਰੇਮਿਕਾ ਨੂੰ ਵਸ ਦੇ ਵਿੱਚ ਕਰਵਾਓ। ਹਰ ਸਮੱਸਿਆ ਦਾ ਸਮਾਧਾਨ ਕਰਵਾਓ, ਜਿਵੇਂ ਗ੍ਰਹਿ ਕਲੇਸ਼, ਨੌਕਰੀ ਕਾਰੋਬਾਰ, ਸੌਗਣ ਦੁਸ਼ਮਣ ਤੋਂ ਛੁਟਕਾਰਾ, ਲਵ ਮੈਰਿਜ ਪ੍ਰੋਬਲਮ, ਵਿਦੇਸ਼ ਯਾਤਰਾ, ਕੋਰਟ ਕੇਸ, ਪਤੀ ਪਤਨੀ ਦੇ ਵਿੱਚ ਕਲੇਸ਼, ਲਾਟਰੀ ਸੱਟਾ ਨੰਬਰ, ਜਾਦੂ ਟੋਣਾ ਕੀਤਾ ਕਰਾਇਆ, ਰੁੱਸੇ ਨੂੰ ਬਣਾਉਣਾ, ਵੀਜ਼ਾ ਪ੍ਰੋਬਲਮ, ਗ੍ਰੀਨ ਕਾਰਡ। ਹੁਣੇ ਕਾਲ ਕਰੋ ਮੀਆਂ ਸਮਰ ਜੀ, 73409 36488, 73409 36488।